ਅੱਜ ਗ੍ਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਗਾ, ਇਹ ਵੀ ਮੈਂ ਤਿਆਗ ਦਾਂਗਾ। ਸੰਗਤ ਜੀ, ਆ ਲਓ।
ਮੇਰਾ ਪਰਿਵਾਰ ਜਿੱਥੇ ਰੋ ਕੇ ਗਏ, ਮੇਰੇ ਬੱਚੇ, ਮੇਰੇ ਬੱਚੇ ਰੋ ਕੇ ਗਏ ਨੇ ਇੱਥੇ। ਮੈਂ ਕਿੱਥੇ ਜਾਵਾਂ? ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ।
ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ, ਉਹ ਕੇਵਲ ਤੇ ਕੇਵਲ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ, ਜੋ ਸਾਡੇ ਨਾਲ ਬੀਤ ਰਹੀਆਂ ਨੇ। ਮੈਂ ਕਿਸੇ ਵੀ ਵਾਦ ਵਿਵਾਦ ਨੂੰ ਵਧਾਉਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਸੀ। ਪਰ ਮੇਰੀ ਅੱਜ ਅੱਤ ਦੀ ਮਜਬੂਰੀ ਹੋ ਗਈ ਜੋ ਮੈਨੂੰ ਇਹ ਵੀਡੀਓ ਬਣਾਉਣੀ ਪੈ ਰਹੀ ਹੈ। ਅਤੇ ਬੇਨਤੀ ਕਰਾਂਗਾ, ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਜੋ ਸਿੱਖ ਧਰਮ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ, ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ, ਸਿਮਰਜੋਤ ਸਿੰਘ ਜੀ ਮੱਕੜ, ਹਰਪ੍ਰੀਤ ਸਿੰਘ ਜੀ ਮੱਖੂ, ਵਰਜਿੰਦਰ ਸਿੰਘ ਜੀ ਪਰਵਾਨਾ, ਸੋ ਜਿਨ੍ਹਾਂ ਦੀਆਂ ਵੀਡੀਓ ਮੈਂ ਅਕਸਰ ਦੇਖਦਾ ਰਹਿਣਾ ਗਾ, ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ। ਇਕੱਲੀ ਮੇਰੀ ਮਦਦ ਨਹੀਂ ਹੈ, ਇਕੱਲੀ ਮੇਰੀ ਆਵਾਜ਼ ਨਹੀਂ ਹੈ। ਮੇਰੇ ਪਿੱਛੇ ਪਤਾ ਨਹੀਂ ਕਿੰਨੇ ਕੁ ਗ੍ਰੰਥੀਆਂ ਦਾ ਇਹੀ ਹਾਲ ਹੈ, ਕਿੰਨੇ ਕੁ ਰਾਗੀਆਂ ਦਾ ਇਹੀ ਹਾਲ ਹੈ। ਇਕੱਲੀ ਮੇਰੀ ਆਵਾਜ਼ ਨਹੀਂ ਹੈ, ਮੇਰੇ ਪਿੱਛੇ ਹਜ਼ਾਰਾਂ ਸੈਂਕੜੇ ਗ੍ਰੰਥੀਆਂ ਦਾ ਇਹ ਆਵਾਜ਼ ਉਹਨਾਂ ਦੀ ਵੀ ਹੈ। ਸੋ ਮੈਂ ਗੱਲ ਸ਼ੁਰੂ ਕਰਨਾ ਚਾਹੁੰਦਾ ਤੇ ਤਕਰੀਬਨ 20 ਸਾਲ ਪਹਿਲਾਂ ਜਦ ਮੈਂ ਕੀਰਤਨ ਸਿੱਖ ਰਿਹਾ ਸੀ, ਤਾਂ ਉਸ ਵੇਲੇ ਸਾਡੇ ਇਲਾਕਾ ਜਿਹੜਾ ਹੈ ਮਾਲਵਾ ਦੇ ਵਿੱਚ, ਬਰਨਾਲਾ, ਮਾਨਸਾ, ਉਸ ਇਲਾਕੇ ਦੇ ਵਿੱਚ ਸਰਸੇ ਵਾਲੇ ਦਾ ਬਹੁਤ ਪ੍ਰਭਾਵ ਸੀਗਾ। ਚਾਰੇ ਪਾਸੇ ਉਹਨਾਂ ਦੀਆਂ ਨਾਮ ਚਰਚਾ ਹੁੰਦੀਆਂ ਸਨ। ਤਾਂ ਉਹਨਾਂ ਦੇ ਪੈਰੋਕਾਰਾਂ ਨੇ, ਉਹਨਾਂ ਦੇ ਡੇਰਾ ਪ੍ਰੇਮੀਆਂ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਨੂੰ ਕਿਹਾ, ਤੁਹਾਡੀ ਆਵਾਜ਼ ਅੱਛੀ ਹੈ, ਸੁਰ ਦਾ ਤੁਹਾਨੂੰ ਗਿਆਨ ਹੈ, ਤੁਸੀਂ ਸਾਡੇ ਨਾਲ ਚੱਲਿਆ ਕਰੋ, ਡੇਰੇ ਦੇ ਵਿੱਚ ਚੱਲਿਆ ਕਰੋ, ਉੱਥੇ ਆਪਾਂ ਨਾਮ ਚਰਚਾ ਕਰਿਆ ਕਰਾਂਗੇ, ਸਾਡਾ ਭਜਨ ਗਾਇਆ ਕਰੋ, ਸਾਡੇ ਗੁਰੂ ਦਾ ਭਜਨ ਗਾਇਆ ਕਰੋ ਤੇ ਤੁਹਾਨੂੰ ਪੈਸੇ ਵੀ ਦੇਵਾਂਗੇ। ਜਦ ਕਿ ਉਸ ਵੇਲੇ ਸਾਨੂੰ, ਮੇਰੇ ਪਰਿਵਾਰ ਨੂੰ ਪੈਸੇ ਦੀ, ਮਾਇਆ ਦੀ ਅੱਤ ਦੀ ਜ਼ਰੂਰਤ ਸੀ। ਗਰੀਬੀ ਦੇ ਨਾਲ ਅਸੀਂ ਜੂਝ ਰਹੇ ਸੀ, ਸਿਰ ਤੇ ਪਿਓ ਦਾ ਛਾਇਆ ਨਹੀਂ ਸੀਗਾ ਤੇ ਪੜ੍ਹਾਈ ਦੇ ਵਾਸਤੇ ਵੀ ਜਾਂ ਹੋਰ ਕੰਮਾਂ ਵਾਸਤੇ ਵੀ ਬਹੁਤ ਜੋ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ। ਪਰ ਮੈਂ ਕਿਹਾ ਨਹੀਂ, ਮੈਂ ਕੀਰਤਨ ਜੋ ਸਿੱਖ ਰਿਹਾ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਨਾਨਕ ਦਾ ਜਸ ਹੀ ਕਰਾਂਗਾ।
ਸੋ ਮੁੱਕਦੀ ਗੱਲ, ਮੈਂ ਉਸ ਵੇਲੇ ਉਹਨਾਂ ਦੀ ਗੱਲ ਨਹੀਂ ਮੰਨੀ, ਕਿਉਂਕਿ ਮੇਰੇ ਜ਼ਮੀਰ ਨੇ ਮੈਨੂੰ ਇਹ ਇਜਾਜ਼ਤ ਨਹੀਂ ਦਿੱਤੀ। ਮੈਨੂੰ ਇੱਧਰ ਹੀ ਬੜਾ ਸ਼ੌਂਕ ਸੀਗਾ। ਸੋ ਅੱਜ ਦੇ ਹਾਲਾਤ ਨੇ ਜਿਹੜੇ, ਅੱਜ ਮਿਤੀ 18/3/2025 ਦੇ ਇਸ ਸਮੇਂ ਦੇ ਵਿੱਚ ਮੈਂ ਆਪਣੇ ਹੋਸ਼ੋ ਹਵਾਸ ਦੇ ਵਿੱਚ ਇਹ ਗੱਲਾਂ ਜੋ ਕਰ ਰਿਹਾ ਹਾਂ, ਮੇਰੇ ਤੇ ਕਿਸੇ ਦਾ ਦਬਾਅ ਨਹੀਂ ਹੈ, ਕਿਸੇ ਦਾ ਪ੍ਰੈਸ਼ਰ ਨਹੀਂ ਹੈ। ਮੈਂ ਸਿਰਫ ਆਪਣੀਆਂ ਭਾਵਨਾਵਾਂ, ਮੇਰੇ ਪਿੱਛੇ ਹਜ਼ਾਰਾਂ ਗ੍ਰੰਥੀ ਸਿੰਘਾਂ ਦੀਆਂ ਮੁਸੀਬਤਾਂ ਅਤੇ ਉਹਨਾਂ ਦੀਆਂ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਲੁਧਿਆਣਾ ਦੇ ਇੱਕ ਨਿੱਜੀ ਗੁਰਦੁਆਰਾ, ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ, 22 ਫੁੱਟੀ ਰੋਡ, ਆਨੰਦ ਨਗਰ, ਹੈਬੋਵਾਲ ਦੇ ਵਿੱਚ ਅੱਜ ਤੋਂ ਤਕਰੀਬਨ 16/7/2024 ਨੂੰ ਪ੍ਰਬੰਧਕ ਕਮੇਟੀ ਦੇ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਉਹਨਾਂ ਨੂੰ 2-3 ਦਿਨ ਚੰਗੀ ਤਰ੍ਹਾਂ ਟਰਾਈ ਦੇ ਕੇ ਆਪਣਾ ਕੀਰਤਨ, ਕਥਾ, ਅਰਦਾਸ, ਹੁਕਮਨਾਮਾ, ਜੋ ਵੀ ਗੁਰੂ ਘਰ ਦੇ ਵਿੱਚ ਮਰਜ਼ਾਦਾ ਹੁੰਦੀ ਹੈ, ਉਹਨੂੰ ਮੈਂ ਟਰਾਈ ਦੇ ਕੇ ਉਹਨਾਂ ਦੇ ਨਾਲ ਜੋ ਉਹਨਾਂ ਨੇ ਮੈਨੂੰ ਪਾਸ ਕੀਤਾ ਅਤੇ ਮੈਂ ਉਹਨਾਂ ਨਾਲ ਜਦੋਂ ਇਹ ਰਾਬਤਾ ਸਾਂਝਾ ਕਰ ਰਿਹਾ ਸੀਗਾ, ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ, ਤਾਂ ਉਹਨਾਂ ਨੂੰ ਮੈਂ ਬੇਨਤੀ ਕੀਤੀ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਜੋ ਤੁਹਾਡੇ ਗੁਰਦੁਆਰਾ ਸਾਹਿਬ ਦੀਆਂ ਸ਼ਰਤਾਂ ਨੇ, ਗੁਰਦੁਆਰਾ ਸਾਹਿਬ ਦੇ ਤੁਹਾਡੇ ਜੋ ਵੀ ਨਿਯਮ ਨੇ, ਉਹ ਮੈਨੂੰ ਲਿਖਤੀ ਰੂਪ ਦੇ ਵਿੱਚ ਦਿੱਤੇ ਜਾਣ, ਕਿਉਂਕਿ ਸਾਡੇ ਨਾਲ ਇਹ ਬਹੁਤ ਹੁੰਦਾ ਹੈ ਕਿ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਤੇ ਬਾਅਦ ਦੇ ਵਿੱਚ ਟੋਕਾ ਟਕਾਈ ਸ਼ੁਰੂ ਹੋ ਜਾਂਦੀ ਹੈ। ਤਾਂ ਪ੍ਰਬੰਧਕ ਮੈਨੂੰ ਸਾਰੇ, ਕਿਉਂਕਿ ਬਜ਼ੁਰਗ ਸਨ, 70 ਸਾਲ ਤੋਂ ਲੈ ਕੇ 85 ਸਾਲ ਤੱਕ, 85 ਸਾਲ ਦੇ ਪ੍ਰਧਾਨ ਹਨ, ਉਹਨਾਂ ਦੀ ਉਮਰ 85 ਸਾਲ ਦੀ ਹੈ, ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ, ਕੋਈ ਗੱਲ ਨਹੀਂ, ਸਾਡੇ ਇੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੈ, ਆਪਾਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਨਹੀਂ ਧੱਕਾ ਹੋਵੇਗਾ। ਮੈਂ ਪਹਿਲਾਂ ਹੀ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਮਾਇਆ ਦੀ ਕੋਈ ਗੱਲ ਨਹੀਂ ਹੈ, ਮਾਇਆ ਘੱਟ ਵੱਧ ਚੱਲ ਜਾਂਦੀ ਹੈ, ਪਰ ਮਾਨ ਸਨਮਾਨ ਉਹ ਸਾਡਾ ਪੂਰਾ ਬਰਕਰਾਰ ਰਹਿਣਾ ਚਾਹੀਦਾ ਹੈ। ਸੋ ਅੱਗੇ ਇਹ ਬੇਨਤੀਆਂ ਤੋਂ ਬਾਅਦ ਮੈਂ ਡਿਊਟੀ ਜਦ ਸ਼ੁਰੂ ਕੀਤੀ ਤਾਂ ਕੁਝ ਦਿਨ ਹੀ ਬੀਤੇ ਨੇ ਤੇ ਮੈਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ, ਇੱਕੋ ਹੀ ਕਮਰਾ ਹੈ ਮੇਰੇ ਕੋਲ, ਨਾਲ ਹੀ ਲੈਟਰਿਨ ਬਾਥਰੂਮ ਅਟੈਚ ਹੈ, ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ, ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ, ਕੋਈ ਕਮਰਾ, ਚੜ੍ਹਦੀ ਧੁੱਪ ਵੀ ਸਿੱਧੀ ਅੰਦਰ ਆਉਂਦੀ ਹੈ, ਲਹਿੰਦੀ ਧੁੱਪ ਵੀ ਸਿੱਧੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ, ਜੇਕਰ ਤੁਸੀਂ ਕੂਲਰ ਦਾ ਇੰਤਜ਼ਾਮ ਕਰ ਦੇਵੋ। ਤਾਂ ਇਹਨਾਂ ਨੇ ਕਹਿ ਦਿੱਤਾ, ਕੋਈ ਗੱਲ ਨਹੀਂ, ਕੂਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ। ਤਾਂ ਸ਼ਾਮ ਤੱਕ ਮੇਰੇ ਕੋਲ ਕੂਲਰ ਸੇਵਾਦਾਰਾਂ ਨੇ ਉੱਪਰ ਪਹੁੰਚਦਾ ਕਰ ਦਿੱਤਾ। ਜਿਹੜਾ ਕੂਲਰ ਦਿੱਤਾ, ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹੋ ਜਿਹਾ ਕੂਲਰ ਦਿੱਤਾ। ਉਸ ਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ, ਨਾ ਉਹਦੀ ਇੱਕ ਟਾਕੀ ਜਿਹੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ, ਜਿਸ ਨੂੰ ਲਾ ਕੇ ਸੌਣਾ ਬਹੁਤ ਔਖਾ ਹੋ ਗਿਆ ਸੀ। ਬੱਚੇ ਵੀ ਬੜੇ ਪਰੇਸ਼ਾਨ ਹੁੰਦੇ ਸੀਗੇ। ਸੋ ਮੈਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਕਰਨਾ ਨਹੀਂ, ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦਵੋ, ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਦਾ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ ਤੇ ਮੈਂ ਏਸੀ ਲਵਾ ਲਿਆ। ਉਹ ਮੈਨੂੰ ਪਤਾ ਮੈਂ ਕਿਵੇਂ ਲਵਾਇਆ। ਤਾਂ ਇਹਨਾਂ ਨੇ, ਕੁਝ ਦੂਸਰੇ ਮੈਂਬਰਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਏਸੀ ਦਾ, ਕਿ ਇਹਨਾਂ ਨੇ ਏਸੀ ਵੀ ਲਵਾ ਲਿਆ। ਮੈਂ ਆਪਣੇ ਪੈਸਿਆਂ ਦਾ ਏਸੀ ਲਵਾਇਆ ਤੇ ਇਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮੀਟਰ ਲਵਾ ਦਿੱਤਾ ਕਿ ਭਾਈ ਸਾਹਿਬ, ਬਿੱਲ ਦੇਣਾ ਪਵੇਗਾ। ਚਲੋ, ਮੈਂ ਮਜਬੂਰ ਸੀ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਬਿੱਲ ਵੀ ਦੇ ਦੇਵਾਂਗੇ। ਹੁਣ 10,000 ਤਨਖਾਹ ਗਈ, ਇਹਦੇ ਵਿੱਚੋਂ ਮੈਂ ਬਿੱਲ ਦੇਵਾਂ ਤੇ ਜਾਂ ਹੋਰ ਆਪਦੇ ਖਰਚੇ ਪੂਰੇ ਕਰਾਂ। ਅੱਗੇ ਮੈਂ ਫੇਰ ਚੁੱਪ ਰਿਹਾ, ਕੋਈ ਗੱਲ ਨਹੀਂ। ਤਾਂ ਇੱਕ ਮਿੰਟ। ਸੋ ਇਹਨਾਂ ਪ੍ਰਬੰਧਕਾਂ ਵੱਲੋਂ ਮੈਨੂੰ ਇੱਕ ਬਾਹਰ ਕਮਰੇ ਦੇ ਸਬ ਮੀਟਰ ਲਗਾ ਦਿੱਤਾ ਗਿਆ, ਕਹਿੰਦੇ ਬਿੱਲ ਦੇਣਾ ਪਵੇਗਾ, ਜਦਕਿ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਏਸੀ ਲੱਗੇ ਹੋਏ ਨੇ। ਬਕਾਇਦਾ ਤੌਰ ਤੇ ਦਫ਼ਤਰ ਦੇ ਵਿੱਚ ਵੀ ਇੱਕ ਏਸੀ ਲੱਗਾ ਹੋਇਆ ਹੈ, ਜਿਸ ਦੇ ਵਿੱਚ ਪ੍ਰਬੰਧਕ ਸਾਰਾ ਦਿਨ ਬੈਠ ਕੇ ਜੋ ਉਹਨਾਂ ਨੇ ਅਖਬਾਰ ਪੜ੍ਹਨਾ ਹੈ, ਮੋਬਾਈਲ ਦੇਖਣਾ ਹੈ ਜਾਂ ਕੈਮਰੇ ਚੈੱਕ ਕਰਨੇ ਨੇ, ਉਹਨਾਂ ਵਾਸਤੇ ਤਾਂ ਛੂਟ ਹੈ, ਪਰ ਗ੍ਰੰਥੀ ਸਿੰਘ ਨੂੰ ਛੂਟ ਨਹੀਂ ਹੈ। ਗ੍ਰੰਥੀ ਸਿੰਘ ਨੂੰ ਬਿੱਲ ਦੇਣਾ ਪਵੇਗਾ। ਸੋ ਮੈਂ ਫੇਰ ਚੁੱਪ ਰਿਹਾ ਤੇ ਕੁਝ ਦਿਨਾਂ ਬਾਅਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ। ਸੋ ਮੈਂ ਬੇਨਤੀ ਕਰਾਂਗਾ, ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਹੈ ਕਿਉਂਕਿ ਮਜਬੂਰੀ ਹੈ, ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਬਾਰ-ਬਾਰ ਮੌਕਾ ਨਹੀਂ ਮਿਲਦਾ। ਤੇ ਮੈਂ ਬਹੁਤ ਦਿਨ ਦਾ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਕਰਾਂ, ਕੀ ਕਰਾਂ, ਮੇਰੇ ਕੋਲ ਕੋਈ ਹੋਰ ਚਾਰਾ ਨਹੀਂ ਬਚਿਆ ਤੇ ਤੁਹਾਡੇ ਤੱਕ ਗੱਲ ਪਹੁੰਚਾਉਣ ਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਆਇਆ। ਇੱਥੇ ਬੀਬੀਆਂ ਵੱਲੋਂ ਹੀ ਪਾਠ ਕੀਤਾ ਜਾਂਦਾ ਸੁਖਮਨੀ ਸਾਹਿਬ ਦਾ। ਇਹਨਾਂ ਦੀ ਆਪਦੀ ਮਰਜ਼ਾਦਾ ਹੈ ਗੁਰੂ ਘਰ ਦੀ। ਬੀਬੀਆਂ ਹੀ ਪਾਠ ਕਰਦੀਆਂ ਨੇ, ਬੀਬੀਆਂ ਹੀ ਕੀਰਤਨ ਕਰਦੀਆਂ ਨੇ, ਬੀਬੀਆਂ ਹੀ ਅਰਦਾਸ ਕਰਦੀਆਂ ਨੇ, ਬੀਬੀਆਂ ਹੀ ਹੁਕਮਨਾਮਾ ਲੈਂਦੀਆਂ ਨੇ। ਸੋ ਮੈਂ ਆਪਣਾ ਹੱਕ ਸਮਝਦਾ ਹੋਇਆ ਜਾਂ ਆਪਣਾ ਫਰਜ਼ ਸਮਝਦਾ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਤੇ ਜਦੋਂ ਸਮਾਪਤੀ ਵੇਲੇ ਅਰਦਾਸ ਵੇਲੇ ਕਰਨ ਪਹੁੰਚਿਆ, ਤਾਂ ਸੁਸਾਇਟੀ ਦੀ ਮੁਖੀ ਬੀਬੀ ਨੇ ਮੈਨੂੰ ਕਿਹਾ ਕਿ ਭਾਈ ਸਾਹਿਬ, ਤੁਹਾਤੋਂ ਅਰਦਾਸ ਨਹੀਂ ਹੋਣੀ। ਮੈਂ ਕਿਹਾ, ਭੈਣ ਜੀ, ਇੰਨਾ ਟਾਈਮ ਹੋ ਗਿਆ, ਸਮਾਂ ਹੋ ਗਿਆ, 25 ਸਾਲ ਮੈਨੂੰ ਇਸ ਲਾਈਨ ਦੇ ਵਿੱਚ, ਕੋਈ ਗੱਲ ਨਹੀਂ, ਮੈਂ ਅਰਦਾਸ ਕਰ ਦੇਵਾਂਗਾ। ਸੋ ਮੈਂ ਅਰਦਾਸ ਕਰ ਦਿੱਤੀ ਤਾਂ ਉਸ ਬੀਬੀ ਨੇ ਬਹੁਤ ਜ਼ਿਆਦਾ ਇਸ ਗੱਲ ਦਾ ਇਤਰਾਜ਼ ਕੀਤਾ ਅਤੇ ਪ੍ਰਬੰਧਕਾਂ ਨੂੰ ਆ ਕੇ ਉਹਨੇ ਉਹ ਸ਼ਿਕਾਇਤਾਂ ਲਾਈਆਂ ਤੇ ਇਸ ਤੋਂ ਬਾਅਦ ਉਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ। ਉਹ ਬੀਬੀ ਇਹ ਖੁਦ ਅਰਦਾਸ ਕਰਦੀ ਹੈ, ਸਾਰੀ ਅਰਦਾਸ ਗਲਤ ਕਰਦੀ ਹੈ, ਜਦੋਂ ਵੀ ਤੁਸੀਂ ਆ ਕੇ ਉਹ ਤੋਂ ਸੁਣ ਸਕਦੇ ਹੋਗੇ। ਤੇ ਉਸ ਬੀਬੀ ਨੇ, ਕਿਉਂਕਿ ਹਫ਼ਤੇ ਦੇ ਵਿੱਚ ਦੋ ਪਾਠ ਆ ਜਾਣ, ਪੰਜ ਪਾਠ ਆ ਜਾਣ, ਸੱਤ ਪਾਠ ਆ ਜਾਣ, ਸਾਰੇ ਪਾਠ ਵੀ ਬੀਬੀਆਂ ਕਰਦੀਆਂ ਨੇ, ਤੁਹਾਨੂੰ ਦੱਸ ਹੀ ਦਿੱਤਾ। ਅਤੇ ਸਾਰੇ ਚੜ੍ਹਾਵਾ ਇਕੱਠਾ ਕਰਕੇ ਪ੍ਰਬੰਧਕ ਕਮੇਟੀ ਨੂੰ ਦੇ ਦਿੰਦੇ ਨੇ। ਅਸੀਂ ਇੱਥੇ ਰਾਗੀ ਗ੍ਰੰਥੀ ਬੈਠੇ ਵਿਹਲੇ ਝੱਕਦੇ ਰਹਿੰਦੇ ਆਂਗੇ, ਅਸੀਂ ਬੱਚੇ ਕਿੱਥੋਂ ਪਾਲੀਏ? ਸੋ ਉਸ ਬੀਬੀ ਨੇ ਇਸੇ ਤਰ੍ਹਾਂ ਕੀਤਾ ਤੇ ਬਾਅਦ ਦੇ ਵਿੱਚ ਮੈਨੂੰ ਦਫ਼ਤਰ ਦੇ ਵਿੱਚ ਬੁਲਾ ਕੇ ਸਕੱਤਰ ਵੱਲੋਂ ਕਿਹਾ ਗਿਆ ਕਿ ਤੁਸੀਂ ਕੱਲ੍ਹ ਕੀ ਕੀਤਾ? ਤੁਸੀਂ ਅਰਦਾਸ, ਤੁਹਾਨੂੰ ਕਿਹਨੇ ਕਿਹਾ ਸੀ ਅਰਦਾਸ ਕਰਨ? ਤੁਹਾਡਾ ਹੱਕ ਨਹੀਂ ਹੈਗਾ। ਜਦੋਂ ਬੀਬੀਆਂ ਦਾ ਪ੍ਰੋਗਰਾਮ ਆ, ਲੇਡੀਜ਼ ਦਾ ਪ੍ਰੋਗਰਾਮ ਆ, ਅਸੀਂ ਜੈਂਟਸ ਨਹੀਂ ਜਾਂਦੇ। ਮੈਂ ਕਿਹਾ ਜੀ, ਲੇਡੀ ਜੈਂਟਸ ਦਾ ਤਾਂ ਗੁਰੂ ਘਰ ਦੇ ਵਿੱਚ ਕੋਈ ਇਹੋ ਜਿਹਾ ਵਿਤਕਰਾ ਨਹੀਂ ਮੰਨਿਆ ਜਾਂਦਾ। ਤੇ ਮੈਂ ਤਾਂ ਆਪਦਾ ਫਰਜ਼ ਸਮਝਦਾ ਹੋਇਆ ਗਿਆ, ਕਿਉਂਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਬਾਬਾ ਬੁੱਢਾ ਜੀ ਨੇ ਉਸ ਦਿਨ ਹੁਕਮਨਾਮਾ ਲਿਆ ਸੀ। ਮੈਂ ਤਾਂ ਆਪਦਾ ਫਰਜ਼ ਸਮਝਦਾ ਹੋਇਆ ਉੱਥੇ ਪਹੁੰਚਿਆ ਗਾ। ਪਰ ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ। ਮੈਂ ਕਿਹਾ ਜੀ, ਤੁਸੀਂ ਧੱਕਾ ਕਰ ਰਹੇ ਹੋ। ਤੇ ਇਸੇ ਤਰ੍ਹਾਂ ਕਰਦਿਆਂ ਹੋਇਆ ਮੈਂ ਕੁਝ ਦਿਨ ਬਾਅਦ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਮੇਰੀਆਂ ਜਿਹੜੀਆਂ ਭੇਟਾਵਾਂ ਨੇ, ਉਹ ਵੀ ਤੁਸੀਂ ਕਿਰਪਾ ਕਰਕੇ ਵਧਾਉਣ ਦੀ ਕਿਰਪਾਲਤਾ ਕਰੋ, ਤੁਸੀਂ ਆਪ ਹੀ ਮੇਰੇ ਨਾਲ ਵਾਅਦਾ ਕੀਤਾ ਸੀਗਾ। ਸੋ ਇੱਥੋਂ ਸੰਗਤ ਜੀ, ਇਹਨਾਂ ਦੇ ਭੇਟਾਵਾਂ ਦੇਖ ਲਓ ਕੀ ਕੀ ਚੱਲਦੀਆਂ ਨੇ। ਪ੍ਰਧਾਨ ਕਹਿੰਦਾ ਜੀ, 500 ਰੁਪਏ ਦੇ ਵਿੱਚ ਹੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ। 500 ਕੀਰਤਨ ਦਾ 1000 ਰੁਪਇਆ ਹੋ ਗਿਆ। 1000 ਰੁਪਇਆ ਤੁਸੀਂ ਚਾਰੇ ਜਣਿਆਂ ਨੇ ਵੰਡਣਾ। ਤਿੰਨ ਤਿੰਨ ਜਾਣੇ ਤਾਂ ਹੋ ਗਏ ਸੀ ਕੀਰਤਨ ਕਰਨ ਵਾਲੇ, ਜੱਥਾ ਪੂਰਾ ਹੈ ਤਿੰਨ ਜਾਣੇ ਦਾ, ਤਬਲੇ ਵਾਲਾ ਹੈ, ਇੱਕ ਸਾਈਡ ਵਾਲਾ ਹੈ, 10 ਦੀ ਡਿਊਟੀ ਲੱਗੀ ਹੈ ਹੈੱਡ ਰਾਗੀ ਦੀ। ਸੋ ਕਹਿੰਦੇ ਤੁਸੀਂ ਤਿੰਨੇ ਜਾਣਿਆਂ ਨੇ ਇਹਦੇ ਵਿੱਚ ਜਦੋਂ ਤਾਬੇ ਸਿੰਘ ਬੈਠਾ, ਉਹਨੂੰ ਵੀ ਹਿੱਸਾ ਦੇਣਾ ਹੈ। 1000 ਦੇ 1000 ਰੁਪਇਆ ਤੁਸੀਂ ਵਿੱਚ ਹੀ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਵਿੱਚ ਹੀ ਕੀਰਤਨ ਕਰਨਾ ਹੈ, ਇਹਦੇ ਵਿੱਚ ਵੰਡਣਾ। ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ, ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ ਹੈ, ਉਹਨੂੰ ਵੀ ਕੁਝ ਦੇਣਾ ਪੈਂਦਾ ਹੈ। ਸੋ ਮੈਂ ਕਿਹਾ ਨਹੀਂ ਜੀ, ਬਹੁਤ ਧੱਕਾ, ਤੁਸੀਂ ਨੇੜੇ ਤੇੜੇ ਪਤਾ ਕਰ ਲਓ, ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਦੇ ਵੀ ਸਾਰੇ ਭੇਟਾਵਾਂ ਸਾਰੇ ਵਧੀਆ ਹੋਈਆਂ ਨੇ, ਸਾਰੀਆਂ ਕਮੇਟੀਆਂ ਮਾੜੀਆਂ ਨਹੀਂ ਹੈਗੀਆਂ ਅਤੇ ਸਾਰੇ ਗ੍ਰੰਥੀ ਵੀ ਕੋਈ ਚੰਗੇ ਨਹੀਂ ਹੈਗੇ। ਮੈਂ ਇਹ ਵੀ ਗੱਲ ਤੁਹਾਨੂੰ ਦੱਸ ਦਵਾਂ, ਨੇੜੇ ਦੀਆਂ ਕਮੇਟੀਆਂ ਨੇ, ਚੰਦਰ ਨਗਰ ਹੈ, ਉੱਥੋਂ ਦੀ ਕਮੇਟੀ ਹੈ, ਉੱਥੇ ਮੇਰਾ ਮਿੱਤਰ 5 ਸਾਲ ਤੋਂ ਸੇਵਾ ਕਰਕੇ ਗਿਆ, ਅੱਜ ਵੀ ਉਸ ਕਮੇਟੀ ਦੀ ਸ਼ਲਾਘਾ ਕਰਦਾ ਤੇ ਸੰਗਤ ਵੀ ਉਸ ਕਮੇਟੀ ਦੀ ਸ਼ਲਾਘਾ ਕਰਦੀ ਹੈ। ਨੇੜੇ ਫੌਜੀ ਮਾਰਕੀਟ ਗੁਰਦੁਆਰਾ ਸਾਹਿਬ ਹੈ, ਉੱਥੇ ਵੀ ਤਕਰੀਬਨ 10 ਸਾਲ ਹੋ ਗਏ ਗ੍ਰੰਥੀ ਸਿੰਘ ਨੂੰ ਉੱਥੇ ਆਏ ਹੋਇਆਂ ਨੂੰ, ਉਹ ਵੀ ਉੱਥੋਂ ਦੀ ਕਮੇਟੀ ਬਹੁਤ ਚੰਗੀ ਹੈ, ਸੰਗਤ ਸ਼ਲਾਘਾ ਕਰਦੀ ਹੈ। ਜੋ ਸਹੀ ਹੈ ਉਹਨੂੰ ਸਹੀ ਕਿਹਾ ਜਾਂਦਾ ਹੈ, ਜਿਹੜਾ ਗਲਤ ਹੈ ਉਹਨੂੰ ਗਲਤ ਜਦੋਂ ਕਿਹਾ ਜਾਂਦਾ ਹੈ, ਜਾਂ ਮੇਰੇ ਵਰਗਾ ਉਹਨੂੰ ਕੋਈ ਮਰਜ਼ਾਦਾ ਤੋਂ ਕੋਈ ਦੱਸਦਾ ਹੈ ਜਾਂ ਕੋਈ ਕਹਿੰਦਾ ਹੈ ਤੁਸੀਂ ਗਲਤ ਕਰ ਰਹੇ ਹੋ, ਤਾਂ ਉਹਨੂੰ ਕਰ ਦਿੱਤੀ ਜਾਂਦੀ ਹੈ। ਤੇ ਮੈਂ ਕਿਹਾ ਨਹੀਂ ਜੀ, ਤੁਸੀਂ ਇਹ ਗਲਤ ਕਰ ਰਹੇ ਹੋ। ਤੇ ਪ੍ਰਧਾਨ ਕਹਿੰਦੇ ਪੁੱਗਦੀ ਹੈ ਤੇ ਕਰ ਲੈ ਡਿਊਟੀ, ਨਹੀਂ ਆਪਦਾ ਸਮਾਨ ਚੱਕ ਤੇ ਜਾ। ਮੈਂ ਕਿਹਾ ਨਹੀਂ ਜੀ, ਇਹ ਧੱਕਾ ਹੋ ਰਿਹਾ ਤੁਸੀਂ। ਫਿਰ ਮੈਂ ਕਿਹਾ ਚਲੋ, ਮੈਂ ਇਹਨਾਂ ਨੇ ਗੱਲ ਕਰਦਿਆਂ ਕਰਦਿਆਂ ਫਿਰ ਇਹਨਾਂ ਨੂੰ ਦੂਸਰੇ ਦਿਨ ਮੈਨੂੰ ਬੁਲਾ ਕੇ ਮੈਨੂੰ 10 ਦਿਨਾਂ ਦਾ ਸਮਾਂ ਦੇ ਕੇ ਮੇਰੀ ਛੁੱਟੀ ਕਰ ਦਿੱਤੀ ਸੀ, ਅੱਜ ਤੋਂ 4-5 ਮਹੀਨੇ, 4.5 ਮਹੀਨੇ ਪਹਿਲਾਂ। ਤੇ ਮੈਂ ਕਿਹਾ ਨਹੀਂ ਜੀ, ਇਹ ਬਹੁਤ ਸਰਾਸਰ ਧੱਕਾ, ਮੈਨੂੰ ਤਾਂ ਹਜੇ 3 ਮਹੀਨੇ ਪੂਰੇ ਵੀ ਨਹੀਂ ਹੋਏ ਡਿਊਟੀ ਕਰੀ ਨੂੰ, ਮੈਨੂੰ ਤਾਂ 3 ਮਹੀਨੇ ਹਜੇ ਪੂਰੇ ਵੀ ਨਹੀਂ ਹੋਏ। ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ? ਬੱਚੇ ਮੇਰੇ ਸਕੂਲ ਪੜ੍ਹਦੇ ਨੇ, ਐਡਮਿਸ਼ਨਾਂ ਕਰਾਈਆਂ ਨੇ, ਇੱਥੇ ਟਿਊਸ਼ਨ ਪੜ੍ਹਦੇ ਨੇ, ਬੱਚਿਆਂ ਦਾ ਬਿਲਕੁਲ ਮਸਾਂ ਬੱਚਿਆਂ ਦਾ ਜੀ ਲੱਗਿਆ, ਮੈਂ ਕਿੱਥੇ ਜਾਵਾਂ?
ਤੇ ਇਹ ਗੱਲ ਮੈਂ ਜਦੋਂ ਸੰਗਤਾਂ ਨਾਲ ਸਾਂਝੀ ਕੀਤੀ ਤਾਂ ਸੰਗਤਾਂ ਨੇ ਵੀ ਇਸ ਗੱਲ ਦਾ ਇਤਰਾਜ਼ ਕੀਤਾ, ਕਿਹਾ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ। ਪਹਿਲਾਂ ਵੀ ਗ੍ਰੰਥੀ ਸਿੰਘ ਇੱਥੇ ਇਸੇ ਤਰ੍ਹਾਂ ਹੀ ਉਹ ਕੁਝ ਮਹੀਨੇ ਕੱਟਿਆ ਹੋਣਾ, ਉਹ ਵੀ ਵਿਚਾਰਾ ਇੱਥੋਂ ਰੋ ਕੇ ਗਿਆ। ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ। ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧਕਾਂ ਨਾਲ ਗੱਲ ਕੀਤੀ ਤਾਂ ਪ੍ਰਧਾਨ ਜੀ ਵੱਲੋਂ ਵਚਨ ਸੀ, ਤੂੰ ਜਿਹਨੂੰ ਮਰਜ਼ੀ ਕਹਿ ਦੇ ਜਾ ਕੇ। ਜਿਹੜੇ ਮੈਂ ਕਿਹਾ ਜੀ ਮੈਂ ਅੱਗੇ ਮੈਂ ਗੱਲ ਸੰਗਤਾਂ ਤੱਕ ਪਹੁੰਚਾਊਂਗਾ, ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ, ਉਹ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ। ਕਹਿੰਦੇ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਿ ਦੇ, ਜਿਹਨੂੰ ਮਰਜ਼ੀ ਜਥੇਬੰਦੀ ਨੂੰ ਕਹਿ ਦੇ। ਮੈਂ ਕਿਹਾ ਚਲ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ। ਤਾਂ ਉਸ ਵੇਲੇ ਸੰਗਤਾਂ ਨੇ ਵੀ ਇਹਨਾਂ ਤੇ ਦਬਾਅ ਪਾਇਆ, ਸੰਗਤਾਂ ਨੇ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ। ਮੀਟਿੰਗ ਬੁਲਾਈ ਗਈ, ਇੱਕ ਜਥੇਬੰਦੀ ਆਈ ਗਈ, SKS ਜਥੇਬੰਦੀ ਬੁਲਾਈ ਅਤੇ ਰਾਗੀ ਢਾਡੀ ਗ੍ਰੰਥੀ ਪ੍ਰਚਾਰਕ ਆਲ ਇੰਡੀਆ ਇੰਟਰਨੈਸ਼ਨਲ, ਉਹ ਵੀ ਉਹਨਾਂ ਦੇ ਨੁਮਾਇੰਦੇ ਵੀ ਆਏ। ਤੇ ਇਹਨਾਂ ਨੂੰ ਉਹਨਾਂ ਨੇ ਜੋ ਸੰਗਤਾਂ ਨੇ ਬਹੁਤ ਇਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਗਲਤ ਕਰ ਰਹੇ ਹੋ। ਤਾਂ ਉਸ ਵੇਲੇ ਤਾਂ ਇਹਨਾਂ ਨੇ ਕੁਝ ਨਹੀਂ ਕਿਹਾ। ਅਤੇ ਹੁਣ ਆ ਕੁਝ ਕੁ ਦਿਨਾਂ ਦੀ ਗੱਲ ਹੈ, ਤਕਰੀਬਨ ਆ ਸੰਗਰਾਂਦ ਵਾਲੇ ਦਿਨ ਦੀ ਗੱਲ ਹੈ, 14 ਤਰੀਕ ਦੀ। ਤੇ ਇਹ ਸਾਰੇ ਇਕੱਠੇ ਹੋ ਕੇ ਆ ਗਏ ਤੇ ਮੈਨੂੰ ਇਹਨਾਂ ਨੇ ਮੈਥੋਂ ਧੱਕੇ ਨਾਲ ਸਾਈਨ ਕਰਾਏ ਨੇ ਜੀ, ਬਿਨਾਂ ਕੋਈ ਗਲਤੀ ਦੱਸੇ। ਉਹਦੇ ਵਿੱਚ ਲਿਖਿਆ ਗਿਆ ਕਿ ਭਾਈ ਸਾਹਿਬ ਦੀਆਂ ਗਲਤੀਆਂ ਕਰਕੇ ਇਹਨਾਂ ਨੂੰ ਇੱਥੇ ਸੇਵਾ ਮੁਕਤ ਕੀਤਾ ਜਾਂਦਾ ਹੈ। ਉਹਦੇ ਲਿਖਿਆ ਹੋਇਆ ਇਹਨਾਂ ਨੂੰ ਤਨਖਾਹ ਦਿੱਤੀ ਗਈ ਅਪ੍ਰੈਲ ਤੱਕ ਦੀ, ਜਦਕਿ ਮੈਨੂੰ ਕੋਈ ਤਨਖਾਹ ਨਹੀਂ ਦਿੱਤੀ ਗਈ। ਤੇ ਮੈਨੂੰ ਧੱਕੇ ਨਾਲ ਸਾਈਨ ਵੀ ਮੈਥੋਂ ਕਰਾ ਲਏ। ਜਦੋਂ ਸਾਰੇ ਜਣੇ ਇਕੱਠੇ ਹੋ ਕੇ ਆ ਗਏ, ਮੈਂ ਉੱਥੇ ਇਕੱਲਾ ਕੀ ਕਰਦਾ? ਮੈਂ ਬਥੇਰਾ ਕਿਹਾ ਜੀ ਮੈਂ ਸਾਈਨ ਨਹੀਂ ਕਰਦਾ, ਮੈਂ ਇਸੇ ਤਰ੍ਹਾਂ ਹੀ ਚਲਾ ਜਾਂਦਾ, ਪਰ ਇਹਨਾਂ ਨੇ ਧੱਕੇ ਨਾਲ ਮੈਥੋਂ ਸਾਈਨ ਕਰਾਏ ਨੇ ਜੀ। ਅਤੇ ਵਿੱਚ ਪੈਰਾ ਛੱਡਿਆ ਹੋਇਆ ਹੈ, ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇਗੇ ਵੀ ਇਹਦੀ ਆਹ ਗਲਤੀ ਸੀ, ਇਹਦੀ ਆਹ ਗਲਤੀ ਸੀ, ਕੁਝ ਵੀ ਉਹਦੇ ਵਿੱਚ ਕਰ ਸਕਦੇ ਨੇਗੇ। ਤੇ ਉਸ ਦਿਨ ਤੋਂ ਇਹਨਾਂ ਦੇ ਕੁਝ ਮੈਂਬਰ ਜੋ ਮੈਨੂੰ ਇੱਕ ਅਜੀਬ ਦੀ ਨਜ਼ਰ ਦੇ ਨਾਲ ਦੇਖ ਰਹੇ ਨੇ ਕਿ ਜਿਸ ਤੋਂ ਮੈਨੂੰ ਕੁਝ ਲੜਾਈ ਦਾ ਖਦਸ਼ਾ ਵੀ ਨਜ਼ਰ ਆ ਰਿਹਾ ਹੈ ਵੀ ਕੋਈ ਇਹ ਮੈਨੂੰ ਕੁਝ ਨੁਕਸਾਨ ਨਾ ਪਹੁੰਚਾ ਦੇਣ। ਤੇ ਮੈਂ ਆਪਣੇ ਅੱਜ ਬੱਚੇ ਤਾਂ ਛੱਡ ਆਇਆ ਹਾਂ, ਆਪਣੇ ਬੱਚੇ ਅੱਜ ਮੈਂ ਘਰ ਭੇਜ ਦਿੱਤੇ ਤੇ ਮੈਂ ਇੱਥੇ ਇਕੱਲਾ ਹਾਂ, ਮੈਨੂੰ ਡਿਊਟੀ ਵੀ ਨਹੀਂ ਕਰਨ ਦਿੱਤੀ ਜਾ ਰਹੀ। ਜਦ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਦੇਖੋ, ਇੱਕ ਮਿੰਟ, ਆ ਗੁਰਦੁਆਰਾ ਸਾਹਿਬ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ ਜੀ, ਕਿਸੇ ਮਰਗ ਦਾ ਭੋਗ ਹੈ। ਆਹ ਗੁਰਦੁਆਰਾ ਸਾਹਿਬ ਹੈ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਹੋ ਰਿਹਾ ਹੈ। ਜਿਹੜੇ ਮੇਰੇ ਨਾਲ ਦੇ ਸਾਥੀ ਸੀ, ਜਿਨ੍ਹਾਂ ਦੇ ਲਈ ਮੈਂ ਆਵਾਜ਼ ਉਠਾਈ ਹੈ, ਤੇ ਉਹਨਾਂ ਨੇ ਮੇਰੇ ਨਾਲ ਖੜਨ ਦੀ ਬਜਾਏ ਆਪ ਉਹ ਕੀਰਤਨ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਜਿਹੜਾ ਸਾਈਡ ਵਾਲਾ ਭਰਾ ਸੀ ਮੇਰਾ ਵੀਰ ਹੈ ਮੇਰੇ, ਉਹ ਗੁਰਭਾਈ ਵੀ ਨੇ, ਉਹਨਾਂ ਨਾਲ ਮੇਰਾ ਕੋਈ ਨਿੱਜੀ ਵੈਰ ਨਹੀਂ ਹੈ, ਉਹਨਾਂ ਨਾਲ ਮੇਰੀ ਕੋਈ ਰੰਜਿਸ਼ ਨਹੀਂ ਹੈ। ਹੈਂ, ਤਬਲੇ ਵਾਲਾ ਵੀਰ ਹੈ, ਸਾਈਡ ਵਾਲਾ ਵੀਰ ਹੈ, ਜਦ ਕਿ ਉਹਨਾਂ ਨੂੰ ਮੇਰੇ ਨਾਲ ਖੜਨ ਦਾ ਉਹਨਾਂ ਨੂੰ ਚਾਹੀਦਾ ਸੀ ਮੇਰੇ ਨਾਲ ਖੜਦੇ, ਪਰ ਅੱਜ ਉਹ ਆਪ ਖੁਦ ਕੀਰਤਨ ਕਰ ਰਹੇ ਨੇ, ਖੁਦ ਉਹ ਡਿਊਟੀਆਂ ਨਿਭਾ ਰਹੇ ਨੇ ਸਾਰੀਆਂ। ਮੈਂ ਇੱਥੇ ਵਿਹਲਾ ਬੈਠਾ ਹਾਂ। ਮੈਨੂੰ ਇਹਨਾਂ ਨੇ ਇਹ ਤੋਂ ਬਾਅਦ ਚ ਮੈਂ ਮਸਾਂ ਮਿੰਨਤਾਂ ਕਰਕੇ, ਮੇਰੇ ਬੱਚਿਆਂ ਦੇ ਪੇਪਰ ਹੋ ਰਹੇ ਨੇ ਜੀ, ਤੇ ਬੱਚਿਆਂ ਦੇ ਪੇਪਰ ਹੋ ਰਹੇ ਨੇ, ਰਿਜ਼ਲਟ ਆਉਣਾਗਾ, ਮੈਨੂੰ ਕੁਝ ਦਿਨ ਦੀ ਮੋਹਲਤ ਦਿੱਤੀ ਜਾਵੇ। ਤੇ ਇਹਨਾਂ ਨੇ ਮੈਂ ਉਹ ਕੁਝ ਦਿਨ ਕਹਿ ਕੇ ਤੇ ਮੈਨੂੰ ਕਹੇ ਤੁਸੀਂ ਡਿਊਟੀ ਨਹੀਂ ਕਰਨੀ। ਗੁਰਦੁਆਰਾ ਸਾਹਿਬ ਮੈਨੂੰ ਅੰਦਰੋਂ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੰਦੇ, ਜਦ ਕਿ ਇੱਥੇ ਕੋਈ ਰੋਕ ਟੋਕ ਨਹੀਂ ਹੈ, ਜਾ ਸਕਦੇ ਆਂਗੇ, ਪਰ ਇਹਨਾਂ ਦੀ ਇੰਨੀ ਇੱਥੇ ਧੱਕਾਸ਼ਾਹੀ ਹੈ ਜੀ, ਮੈਂ ਆਪਣੇ ਇੱਥੇ ਕਮਰੇ ਦੇ ਵਿੱਚ ਨਜ਼ਰਬੰਦ ਹਾਂ। ਸੋ ਇਹ ਮੈਂ ਬੇਨਤੀ ਇਹੀ ਕਰਦਾਂਗਾ ਕਿ ਦੇਖੋ, ਇਸ ਸਥਾਨ ਤੇ ਕਮੇਟੀ ਨੂੰ ਤਾਂ 40 ਸਾਲ ਹੋ ਗਏ ਹਨ, ਕਮੇਟੀ ਤਾਂ 40 ਸਾਲ ਦੀ ਕਾਬਜ ਹੈ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਆ ਜਿਹੜੀ ਬੀਬੀ ਦੀ ਗੱਲ ਕਰਕੇ ਹਟੇ ਆਂ, ਜੋ ਨਿਸ਼ਕਾਮ ਸੇਵਾ ਸੁਖਮਨੀ ਸਾਹਿਬ ਦੀ ਪ੍ਰਧਾਨ ਹੈ, ਉਸ ਬੀਬੀ ਨੇ ਇੱਥੇ ਇੱਕ ਬਜ਼ੁਰਗ ਸਾਡੇ ਸੇਵਾਦਾਰ ਜੋ ਦਿਨ ਰਾਤ ਇੱਥੇ ਵਿਚਾਰੇ ਸੇਵਾ ਕਰਦੇ ਨੇ, ਬਜ਼ੁਰਗ ਨੇ, 70 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਨੂੰ ਉਹ ਭੈੜੇ ਲਫ਼ਜ਼ ਬੋਲੇ ਨੇ, ਉਹ ਗੰਦੀਆਂ ਗਾਲਾਂ ਕੱਢ ਕੇ ਇੱਥੇ ਇੰਨੀ ਬੇਪੱਤੀ ਕੀਤੀ ਹੈ ਉਸ ਬੰਦੇ ਦੀ, ਅਤੇ ਉਹ ਵਿਚਾਰੇ ਕਹਿੰਦੇ ਰਹਿ ਗਏ ਕਿ ਸਾਡੀ ਇੱਕ ਮਦਦ ਕਰੋ, ਇਹ ਬੀਬੀ ਨੇ ਮੇਰੇ ਨਾਲ ਇਸ ਤਰ੍ਹਾਂ ਮੇਰੀ ਬੇਪੱਤੀ ਕੀਤੀ ਹੈ, ਮੇਰੀ ਬੇਇੱਜ਼ਤੀ ਕੀਤੀ ਹੈ, ਗਾਲਾਂ ਕੱਢੀਆਂ ਨੇ ਮੇਰੀਆਂ, ਮੇਰੀ ਦਾੜ੍ਹੀ ਪੱਟਣ ਤੱਕ ਗਈ ਹੈ। ਪਰ ਇਹਨਾਂ ਨੇ ਉਸ ਬੀਬੀ ਨੂੰ ਬਚਾਇਆ ਅਤੇ ਸੱਚ ਦੀ ਗੱਲ ਨਹੀਂ ਸੁਣੀ। ਸੋ ਕਹਿਣ ਦਾ ਭਾਵ ਹੈ ਵੀਰੋ ਕਿ ਇੱਥੇ ਮੇਰੇ ਪ੍ਰਵਾਸੀ ਵੀਰ ਵੀ ਰਹਿੰਦੇ ਨੇ, ਭਾਵੇਂ ਹਿੰਦੂ ਧਰਮ ਨੂੰ ਪੂਜਦੇ ਨੇ ਉਹ, ਉਹ ਵੀ ਮੇਰੇ ਵੀਰ ਨੇ, ਕੋਈ ਗੱਲ ਨਹੀਂ, ਮੈਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂ ਹੈ। ਹਿੰਦੂ ਧਰਮ ਦੇ ਇੱਥੇ ਕਲੀਨ ਸ਼ੇਵ ਉਹ ਰਹਿੰਦੇ ਨੇਗੇ, ਉਹਨਾਂ ਨਾਲ ਮੇਰਾ ਕੋਈ ਵਿਤਕਰਾ ਨਹੀਂ ਹੈ। ਪਰ ਮੇਰੇ ਕਹਿਣ ਦਾ ਭਾਵ, ਉਹ ਤਾਂ ਆਪਣੀ ਤੀਜੀ ਪੀੜ੍ਹੀ ਪਾਲ ਰਹੇ ਨੇ, ਪਰ ਗ੍ਰੰਥੀ ਇੱਥੇ 6 ਮਹੀਨੇ ਨਹੀਂ ਟਿਕਦਾ। ਹੁਣ ਮੈਂ ਇਹੀ ਬੇਨਤੀ ਕਰਨਾ ਚਾਹੁੰਦਾਗਾ ਕਿ ਇੱਥੇ ਜੋ ਮੈਨੂੰ ਰੋਕਿਆ ਜਾਂਦਾ ਹੈ, ਆਵਾਜ਼ ਨੂੰ ਦਬਾਇਆ ਜਾਂਦਾ ਹੈ ਕਿ ਜਿਹੜੀ ਗੱਲ ਅਸੀਂ ਕਹਿਤੀ ਉਹ ਗੱਲ ਤੂੰ ਬੋਲ, ਦੂਜੀ ਗੱਲ ਨਹੀਂ ਬੋਲਣੀ। ਮੈਂ ਕਿਹਾ ਜੀ ਮੈਨੂੰ ਕਥਾ ਕਰਨ ਦਿੱਤੀ ਜਾਵੇ, ਕਦੇ ਕਥਾ ਨਹੀਂ ਕਰਨ ਦਿੰਦੇ, ਕਥਾ ਨਹੀਂ ਕਰਨੀ ਤੁਸੀਂ। ਜੇ ਕੋਈ ਮੈਂ ਇਮਾਨਦਾਰੀ ਦੀ ਗੱਲ ਕਰਦਾ ਜਾਂ ਕੋਈ ਹੋਰ ਸੱਚ ਦੀ ਗੱਲ ਕਰਦਾ, ਉਹ ਤੋਂ ਰੋਕਿਆ ਜਾਂਦਾ ਹੈ। ਥੋੜ੍ਹੀ ਜਿਹੀ ਕੋਈ ਗੱਲ ਹੋ ਜੇ, ਇਹ ਭਾਈ ਸਾਹਿਬ ਇਸ ਤਰ੍ਹਾਂ ਕਰਦੇ ਨੇ, ਲਾਂਭੇ ਕਿਹੜੀ ਗੱਲਾਂ ਦੇ ਦਿੰਦੇ ਨੇ। ਅਰਦਾਸ ਕਰਦੇ ਕਰਦੇ ਥੋੜ੍ਹਾ ਜਿਹਾ ਇਸ ਤਰ੍ਹਾਂ ਜੋ ਇੱਕ ਦੋ ਵਾਰੀ ਮੂੰਹ ਸਾਫ਼ ਕਰ ਲਿਆ, ਇਹ ਮੂੰਹ ਸਾਫ਼ ਕਰਦੇ ਨੇ ਜੀ ਬਾਰ-ਬਾਰ। ਇਹ ਲੱਤਾਂ ਥੋੜ੍ਹੀ ਜਿਹੀ ਇਸ ਤਰ੍ਹਾਂ, ਇਹ ਇਸ ਤਰ੍ਹਾਂ ਅਰਦਾਸ ਦੇ ਵਿੱਚ ਇਸ ਤਰ੍ਹਾਂ ਖੜਦੇ ਨੇ। ਇਹੋ ਜਿਹੀਆਂ ਗੱਲਾਂ ਤੇ ਟੋਕਾ ਟਕਾਈ ਕੀਤੀ ਜਾਂਦੀ ਹੈ। ਸੋ ਮੇਰੀ ਬੇਨਤੀ ਇਹੀ ਹੈ ਜੀ ਕਿ ਮੇਰੀ ਇਸ ਵਿਸ਼ੇ ਤੇ ਮਦਦ ਕੀਤੀ ਜਾਵੇ ਤਾਂ ਜੋ ਮੈਨੂੰ ਇਨਸਾਫ ਦਿੱਤਾ ਜਾਵੇ। ਨਹੀਂ ਤਾਂ ਸੰਗਤ ਜੀ, ਇਹੀ ਮੇਰੀ ਬੇਨਤੀ ਹੈ ਕਿ ਉਸ ਸਮੇਂ ਜੋ ਮੈਨੂੰ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ, ਸੋ ਕੋਈ ਆ ਗਿਆ ਸੀ, ਇਸ ਕਰਕੇ ਮੈਨੂੰ ਵਿੱਚ ਪੌਜ਼ ਕਰਨਾ ਪਿਆ। ਸੋ ਸੰਗਤ ਜੀ, ਇਹੀ ਬੇਨਤੀ ਹੈ ਕਿ ਪ੍ਰਧਾਨ ਜੀ ਨੇ, ਇੱਥੋਂ ਦੇ ਪ੍ਰਧਾਨ ਜੀ ਨੇ, ਅੱਜ ਤੋਂ 4, 4.5 ਮਹੀਨੇ ਪਹਿਲਾਂ ਜੋ ਮੇਰੀ ਗੱਲਬਾਤ ਹੋਈ ਸੀ ਉਹਨਾਂ ਨਾਲ, ਤੇ ਉਹਨਾਂ ਨੇ ਮੈਨੂੰ ਇੱਕ ਗੱਲ ਸਾਫ਼ ਕਹੀ ਸੀ ਕਿ ਤੈਨੂੰ ਕੱਢ ਕੇ ਹਟੂੰ, ਤੈਨੂੰ ਲੁਧਿਆਣੇ ਦੇ ਵਿੱਚ ਕਿਤੇ ਡਿਊਟੀ ਨਹੀਂ ਕਰਨ ਦੇਣੀ। ਸੋ ਉਹਨਾਂ ਦੀ ਗੱਲ ਸਹੀ ਹੋ ਰਹੀ ਹੈ ਤੇ ਉਹਨਾਂ ਨੇ ਮੈਨੂੰ ਇੱਥੋਂ ਵੀ ਕੱਢਤਾ। ਤੇ ਸੰਗਤ ਜੀ, ਆਹ ਮੇਰਾ ਹਾਰਮੋਨੀਅਮ ਹੈ, ਇਹ ਹਾਰਮੋਨੀਅਮ ਮੇਰਾ ਵਿਕਾਊ ਹੈ। ਤੇ ਆਹ ਅੱਜ ਗ੍ਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਗਾ, ਇਹ ਵੀ ਮੈਂ ਤਿਆਗ ਦਾਂਗਾ। ਅਤੇ ਆਹ ਜਿਹੜੀ ਸਾਨੂੰ ਦੇਖ ਕੇ ਜਾਕਟ, ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ, ਭਾਈ ਜੀ ਕਹਿੰਦੇ ਹਨ, ਪਰ ਇਹ ਸਾਨੂੰ ਕਿਹੋ ਜਿਹਾ ਸਾਡੇ ਨਾਲ ਬਿਹੇਵ ਕਰਦੇ ਨੇ। ਸੰਗਤ, ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ, ਉਹ ਬਹੁਤ ਚੰਗੀ ਹੈ, ਬਹੁਤ ਸਾਡਾ ਸਤਿਕਾਰ ਕਰਦੀ ਹੈ, ਪਰ ਸੰਗਤ ਦੀ ਆਪਦੀ ਮਜਬੂਰੀ ਹੋ ਜਾਂਦੀ ਹੈ। ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ, ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਗੁਰਚਰਨ ਸਿੰਘ ਜੀ ਛੀਨਾ ਜੱਸ ਭਾਜੀ ਨੇ, ਕਰਨੈਲ ਸਿੰਘ ਜੀ ਨੇ, ਮਨਪ੍ਰੀਤ ਸਿੰਘ ਵੀਰ ਜੀ ਨੇ, ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ, ਮੇਜਰ ਸਿੰਘ ਜੀ ਨੇ, ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਤੇ ਮੇਰੇ ਨਾਲ ਖੜੇ ਨੇ, ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ। ਸੋ ਮੈਂ ਸੰਗਤ ਜੀ, ਆ ਲਓ, ਇਹ ਨਾ ਸਮਝੋ ਕਿ ਮੈਂ ਇਹ ਤਿਆਗ ਰਿਹਾ। ਮੇਰਾ ਦਰਦ ਸਮਝੋ, ਸਾਡੇ ਗ੍ਰੰਥੀ ਸਿੰਘ ਦਾ ਦਰਦ ਸਮਝੋ। ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ। ਆਹ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ। ਇਹ ਮੈਂ ਕਦੇ ਨਹੀਂ ਉਤਾਰਾਂਗਾ। ਆਹ ਗਾਤਰਾ ਮੈਂ ਕਦੇ ਨਹੀਂ ਉਤਾਰਾਂਗਾ। ਕੋਈ ਗੱਲ ਨਹੀਂ, ਇਹ ਘੜੰਮ ਚੌਧਰੀ ਨੇ, ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਾਂ ਆਵਾਜ਼ ਉਠਾਊਗਾ, ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ। ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਉਹ ਇੱਕ ਸਹਿਜਧਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨ੍ਹੀ ਹੋਈ ਹੈ, ਤੂੰ ਆਪਣੀ ਦਾੜ੍ਹੀ ਵੀ ਰੱਖ, ਸੋਹਣੇ ਲੱਗੇਗਾ। ਆ ਜਥੇਦਾਰ ਜੀ, ਜਿਨ੍ਹਾਂ ਦੀ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਉਹਨਾਂ ਬਾਰੇ ਤਾਂ ਸੋਚੋ, ਉਹਨਾਂ ਨਾਲ ਕੀ ਹਾਲ ਹੋ ਰਿਹਾ। ਸੋ ਇੰਨੀਆਂ ਕੁ ਬੇਨਤੀਆਂ ਨੇ ਸੰਗਤ ਜੀ, ਮੇਰੀਆਂ ਪ੍ਰਵਾਨ ਕਰਨੀਆਂ। ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਲੁਧਿਆਣਾ ਦੇ ਵਿੱਚ ਇੰਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੜੇ ਤਕੜੇ ਤਕੜੇ ਕਾਰੋਬਾਰ ਨੇ। ਕਿਸੇ ਵੀ ਗੁਰਸਿੱਖ ਵੀਰ ਨੂੰ ਜੋ ਕੋਈ ਮੇਰੇ ਲਾਇਕ ਸੇਵਾ ਹੋ, ਮੈਂ ਕੋਈ ਡਿਊਟੀ ਕਰ ਸਕਾਂ, ਆਪਦੇ ਬੱਚਿਆਂ ਦਾ ਪਰਿਵਾਰ, ਆਪਣੇ ਪਰਿਵਾਰ ਦਾ ਢਿੱਡ ਭਰ ਸਕਾਂ, ਮੈਨੂੰ ਥੋੜ੍ਹੀ ਮੋਟੀ ਕੋਈ ਨੌਕਰੀ ਮਿਲ ਜਾਵੇ, ਕਿਉਂਕਿ ਮੈਨੂੰ ਇਹਨਾਂ ਨੇ ਹੋਰ ਕਿਸੇ ਗੁਰਦੁਆਰੇ ਲੱਗਣ ਨਹੀਂ ਦੇਣਾ ਇਹਨਾਂ ਨੇ, ਕਿਉਂਕਿ ਇਹਨਾਂ ਨੇ ਮੇਰੇ ਹੱਥ ਵੱਢ ਦਿੱਤੇ ਨੇ ਜੀ। ਇਹਨਾਂ ਨੇ ਮੇਰੇ ਹੱਥ ਵੱਢ ਦਿੱਤੇ ਨੇ, ਐਸੇ ਹੱਥ ਵੱਢੇ ਨੇ ਕਿ ਉੱਥੇ ਮੈਥੋਂ ਧੱਕੇ ਨਾਲ ਸਾਈਨ ਕਰਾਏ ਨੇ, ਵਿੱਚ ਪੈਰਾ ਛੱਡ ਦਿੱਤਾ, ਉਹਦੇ ਵਿੱਚ ਕੁਝ ਵੀ ਲਿਖ ਸਕਦੇ ਨੇ। ਇਸ ਵੇਲੇ ਮੈਂ ਆਪਣੇ ਕਮਰੇ ਦੇ ਵਿੱਚ ਖੜ੍ਹਾ ਹਾਂ। ਸਾਰਾ ਕੁਝ ਇੱਕ ਕਮਰਾ ਹੈ, ਉਹ ਲੌਕ ਦੀ ਦੋ ਤਿੰਨ ਚਾਬੀਆਂ ਜਿਹੜੀਆਂ ਹੁੰਦੀਆਂ ਨੇ, ਮੇਰੇ ਕੋਲ ਸਿਰਫ ਇੱਕ ਚਾਬੀ ਹੈ। ਉਹਦੀਆਂ ਬਾਕੀ ਚਾਬੀਆਂ ਪ੍ਰਬੰਧਕਾਂ ਕੋਲ ਹੀ ਨੇ ਕਿ ਕੱਲ੍ਹ ਨੂੰ ਇੱਥੇ ਨਸ਼ੀਲਾ ਪਦਾਰਥ ਜਾਂ ਕੋਈ ਹੋਰ ਸਾਜ਼ਿਸ਼ ਦੇ ਨਾਲ ਮੇਰੇ ਤੇ ਹੋਰ ਕੋਈ ਇਹ ਅਟੈਕ ਕਰ ਸਕਦੇ ਨੇ, ਮੈਨੂੰ ਇਸ ਗੱਲ ਦਾ ਖਤਰਾ ਹੈ। ਮੈਂ ਇਹ ਗੁਰਦੁਆਰਾ ਸਾਹਿਬ ਛੱਡ ਕੇ ਜਾ ਰਿਹਾ। ਕੱਲ੍ਹ ਨੂੰ ਮੇਰੇ ਨਾਲ ਕੋਈ ਵਧੀਕੀ ਹੁੰਦੀ ਹੈ, ਕਿਉਂਕਿ ਮੈਂ ਤਾਂ ਆਪਦਾ ਪਰਿਵਾਰ ਤਾਂ ਮੈਂ ਆਪਦਾ ਸੇਫ ਕਰ ਦਿੱਤਾ, ਆਪਣੇ ਘਰ ਪਹੁੰਚਾ ਦਿੱਤਾ।
ਮੇਰਾ ਪਰਿਵਾਰ ਜਿੱਥੇ ਰੋ ਕੇ ਗਏ, ਮੇਰੇ ਬੱਚੇ, ਮੇਰੇ ਬੱਚੇ ਰੋ ਕੇ ਗਏ ਨੇ ਇੱਥੇ। ਮੈਂ ਕਿੱਥੇ ਜਾਵਾਂ? ਮੈਂ ਰੋਣਾ ਨਹੀਂ ਸੀ ਚਾਹੁੰਦਾ, ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਇਹਨਾਂ ਨੇ ਸਾਨੂੰ ਮਜਬੂਰ ਕਰ ਦਿੱਤਾ ਰੋਣ ਵਾਸਤੇ। ਤੇ ਅਸੀਂ ਕਿੱਥੇ ਜਾਈਏ? ਮੈਂ ਮਜਬੂਰੀ ਕਰਕੇ ਕਿਉਂ ਬਣ ਗਿਆ ਗ੍ਰੰਥੀ? ਕਿਉਂ ਬਣ ਗਿਆ? ਕਿਉਂ ਇਹਨਾਂ ਦੀ ਧੱਕਾ ਇਸੇ ਤਰ੍ਹਾਂ ਚੱਲੀ ਜਾਊਗਾ? ਮੇਰੀ ਗਲਤੀ ਕੀ ਹੈ? ਮੈਂ ਪੁੱਛੀ ਜਾਣਾ, ਮੇਰੀ ਗਲਤੀ ਦੱਸੋ। ਮੇਰੀ ਗਲਤੀ ਵੀ ਨਹੀਂ ਦੱਸ ਰਹੇ। ਓ ਗੁਰੂ ਕੇ ਪ੍ਰਬੰਧਕੋ, ਓਏ ਕੜਮ ਚੌਧਰੀਓ, ਓਏ ਬੁੱਚੜੋ, ਤੁਸੀਂ ਮੇਰੇ ਬੱਚਿਆਂ ਦਾ ਭਵਿੱਖ ਖਾ ਗਏ, ਤੁਸੀਂ ਸਾਰਾ ਕੁਝ ਖਾ ਗਏ, ਮੇਰੀ ਰੋਜੀ ਰੋਟੀ ਤੇ ਲੱਤ ਮਾਰੀ ਹੈ ਤੁਸੀਂ। ਮੈਂ ਹੁਣ ਕੀ ਕਰਾਂ? ਮੈਨੂੰ ਗੁਰੂ ਨੇ ਤਕੜਾ ਬਣਾਇਆ, ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਮਜਬੂਰੀ ਹੋ ਗਈ ਅੱਜ ਮੇਰੀ। ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ, ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤੇ ਇੱਥੇ ਜੋ ਧੱਕਾ ਚੱਲ ਰਿਹਾ, ਨਾਲ ਹੀ ਬੇਨਤੀ ਕਰਾਂਗਾ ਇਸ ਇਲਾਕੇ ਦੇ ਮੌਜੂਦਾ ਐਮਐਲਏ ਸ੍ਰੀ ਮਦਨ ਲਾਲ ਚੌਧਰੀ ਬੱਗਾ ਜੀ, ਉਹਨਾਂ ਦਾ ਇਲਾਕਾ ਗਾ, ਉਹ ਵੀ ਆ ਕੇ ਇੱਥੇ ਦੇਖਣ ਤੇ ਉਹਨਾਂ ਦੇ ਨੁਮਾਇੰਦੇ ਇੱਥੇ ਕੀ ਕਰ ਰਹੇ ਨੇ, ਕੀ ਉਹ ਸੱਚ ਦਾ ਸਾਥ ਦੇ ਰਹੇ ਨੇਗੇ ਜਾਂ ਇੱਥੇ, ਕਿਉਂਕਿ ਜਿੱਦੇ ਮੈਨੂੰ ਉਹ ਉੱਪਰ ਤੱਕ ਮੇਰੇ ਕਮਰੇ ਤੱਕ ਆ ਗਏ, ਉਹ ਮੇਰੇ ਕਮਰੇ ਤੱਕ ਧੱਕੇਸ਼ਾਹੀ ਨਾਲ ਉਹਨਾਂ ਨੇ ਮੈਨੂੰ ਸਾਰਾ ਕੁਝ ਉਹ ਕਰਾਇਆ ਗਾ। ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ, ਮੈਨੂੰ ਨਹੀਂ ਪਤਾ ਮੈਂ ਕਿੱਥੇ ਜਾਵਾਂਗਾ। ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਜੀ। ਸੋ ਇੱਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਹੋ, ਆਰਐਸਐਸ ਸਾਡੀ ਆਹ ਕਰਤੀ, ਆਰਐਸਐਸ ਨੇ ਸਾਨੂੰ ਉਹ ਕਰਤਾ, ਸਾਡੇ ਸਿੱਖਾਂ ਨੂੰ ਭਰਮਾਉਂਦੀ ਹੈ, ਕ੍ਰਿਸਚਨ ਈਸਾਈ ਧਰਮ ਸਾਨੂੰ ਐ ਕਰਦਾ ਗਾ, ਪਰ ਉਹਨਾਂ ਦਾ ਕੀ ਕਸੂਰ ਹੈ? ਇਹਨਾਂ ਬੁੱਚੜਾਂ ਨੂੰ ਵੀ ਦੇਖੋ, ਆਹ ਕੜਮ ਚੌਧਰੀਆਂ ਨੂੰ ਵੀ ਦੇਖੋ, ਇਹਨਾਂ ਨੂੰ ਵੀ ਆ ਕੇ ਦੇਖੋ ਵੀ ਕੀ ਸਾਡੇ ਨਾਲ ਹੋ ਰਿਹਾ, ਸਾਡੇ ਸਿੱਖ ਸਾਡੇ ਸਿੱਖਾਂ ਨਾਲ ਕੀ ਕਰ ਰਹੇ ਨੇਗੇ।
ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰਨੀ ਜੀ, ਕਿਉਂਕਿ ਮੈਨੂੰ ਬੜਾ ਦੁੱਖ ਹੁੰਦਾ ਉਸ ਵੇਲੇ ਜਦ ਮੇਰੀ 6 ਸਾਲਾਂ ਦੀ ਬੱਚੀ ਨੇ ਮੈਨੂੰ ਆ ਕੇ ਪੁੱਛਿਆ ਕਿ ਡੈਡੀ, ਤੁਸੀਂ ਕੀਰਤਨ ਕਿਉਂ ਨਹੀਂ ਕਰ ਰਹੇ ਹੋ? ਤੁਸੀਂ ਪਾਠ ਕਿਉਂ ਨਹੀਂ ਕਰਨ ਜਾਂਦੇ ਗੁਰਦੁਆਰੇ? ਮੇਰੇ ਕੋਲ ਉਸ ਵੇਲੇ ਜਵਾਬ ਨਹੀਂ ਸੀਗਾ ਉਸ ਵੇਲੇ। ਸੋ ਮੈਂ ਇਮੋਸ਼ਨਲ ਨਹੀਂ ਤੁਹਾਨੂੰ ਕਰ ਰਿਹਾ ਕਿਸੇ ਗੱਲ ਤੋਂ, ਪਰ ਇਹ ਮੇਰੀ ਮਜਬੂਰੀ ਹੋ ਗਈ ਹੈ ਕਿ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ ਹੈਗਾ। ਤੇ ਮੈਨੂੰ ਇਹ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਕਿਸੇ ਨਾ ਕਿਸੇ ਜਥੇਦਾਰ ਤੇ, ਕਿਸੇ ਨਾ ਕਿਤੇ ਸਿੱਖਾਂ ਨੂੰ ਚਾਹੁਣ ਵਾਲੇ, ਸਾਨੂੰ ਸਤਿਕਾਰ ਦੇਣ ਵਾਲੇ ਬਹੁਤੇ ਨੇ। ਇਹ ਨਹੀਂ ਹੈ ਕਿ ਅਜੇ ਗੁਰੂ ਘਰ 'ਚ ਸਾਰਾ ਕੁਝ ਹੀ ਖਤਮ ਹੋ ਗਿਆ, ਹੈਗੇ ਨੇ ਹਜੇ ਵੀ। ਮੈਨੂੰ ਵਿਸ਼ਵਾਸ ਹੈ ਕਿ ਮੇਰੀ ਪੱਖ ਮੇਰਾ ਸੁਣਿਆ ਜਾਵੇ, ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ। ਇਹ ਨਹੀਂ ਇੱਕ ਇਕੱਲਾ ਮੇਰਾ ਪੱਖ, ਪ੍ਰਬੰਧਕਾਂ ਦਾ ਵੀ ਪੱਖ ਸੁਣਿਆ ਜਾਵੇ ਕਿ ਉਹ ਕੀ ਕਰਦੇ ਨੇ, ਮੇਰੀ ਕੀ ਗਲਤੀ ਹੈ, ਤੇ ਇੱਥੇ ਸੰਗਤ ਤੋਂ ਵੀ ਆ ਕੇ ਪੁੱਛਿਆ ਜਾਵੇ ਵੀ ਕੀ ਕੀ ਇੱਥੇ ਹੁੰਦਾਗਾ। ਸੋ ਇੰਨੀ ਇਹ ਬੇਨਤੀ ਮੇਰੀ ਪ੍ਰਵਾਨ ਕਰਨੀ ਜੀ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕੋਈ ਵੱਧ ਘੱਟ ਕੋਈ ਮੈਥੋਂ ਬੋਲਿਆ ਗਿਆ ਹੋਵੇ, ਉਹਦੇ ਲਈ ਮੈਂ ਖਿਮਾ ਮੰਗਦਾ ਹਾਂ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।